ਸਾਡੀਆਂ ਤਿਆਰੀਆਂ, ਅਸੀਂ ਪਿੰਡਾਂ ਦੇ ਵਿੱਚ ਪੂਰੀ ਕੰਪੇਨ ਕੀਤੀ ਹੈ ਜੀ। ਹਰ ਪਿੰਡ ਦੇ ਵਿੱਚੋਂ ਜਿੱਥੇ ਇੱਕ ਟਰਾਲੀ ਜਾ ਰਹੀ ਸੀ, ਇਸ ਵਾਰ ਅਸੀਂ ਦੋ ਟਰਾਲੀਆਂ ਕੱਢੀਆਂ ਨੇ, ਦੋ ਵਾਲੇ ਤੋਂ ਚਾਰ ਕੱਢੀਆਂ ਨੇ, ਦੋ ਦੇ ਪਿੰਡ ਚੋਂ ਅਸੀਂ ਛੇ ਟਰਾਲੀਆਂ ਲੈ ਕੇ ਆਏ ਹਾਂ। ਵੱਡੀ ਗਿਣਤੀ ਜਾਵਾਂਗੇ। ਜਿਹੜੀ ਸਾਡੇ ਕੋਲ ਸ਼ਕਤੀ ਆ ਉਹ ਲੋਕਾਂ ਦੇ ਇਕੱਠ ਦੀ ਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਡਾ ਸਾਥ ਦੇ ਰਹੇ ਨੇ, ਹਰ ਪਿੰਡਾਂ ਦੇ ਵਿੱਚੋਂ ਜਾਣਗੇ ਤੇ ਅਸੀਂ ਆਪਦੀ ਵੱਡੀ ਤਾਕਤ ਦੇ ਨਾਲ, ਸ਼ਕਤੀ ਦੇ ਨਾਲ, ਮਤਲਬ ਸਾਡੀ ਬਹੁ ਗਿਣਤੀ ਦੇ ਨਾਲ ਸਰਕਾਰ ਦੇ ਉੱਤੇ ਦਬਾਅ ਪਾਵਾਂਗੇ, ਸਰਕਾਰ ਸਾਡੀਆਂ ਮੰਨਾਂ ਮੰਗਾਂ ਨੂੰ ਮੰਨੇ ਜਲਦੀ ਤੋਂ ਜਲਦੀ।
ਤੁਹਾਨੂੰ ਤੁਸੀਂ ਕਹਿੰਦੇ ਹੋ ਸਾਡਾ ਅੰਦੋਲਨ ਸ਼ਾਂਤੀਪੂਰਨ ਆ, ਪਰ ਦੂਜੇ ਪਾਸੇ ਬਾਰਡਰਾਂ ਤੇ ਜਿਹੋ ਜਿਹੀਆਂ ਤਿਆਰੀ ਦੀਆਂ ਖਬਰਾਂ ਨੇ, ਉਹਨਾਂ ਸਭ ਨੂੰ ਕਿਵੇਂ ਵੇਖਦੇ ਹੋ? ਜੇਕਰ ਅਜਿਹਾ ਕੁਝ ਹੁੰਦਾ, ਤੁਹਾਨੂੰ ਜਾਣਾ ਪੈਂਦਾ, ਤਾਂ ਫਿਰ ਕਿਸ ਤਰ੍ਹਾਂ ਕ੍ਰਾਸ ਜਿਹੜੇ ਨੇ ਉਹ ਕੀਤੇ ਜਾਣਗੇ ਬਾਰਡਰ?
ਦੇਖੋ ਜੀ, ਅਸੀਂ ਸਾਡਾ ਜਿਹੜਾ ਮਨ ਹੈ, ਸਾਨੂੰ ਲੱਗਦਾ ਹੈ ਕਿ ਸਰਕਾਰ ਸਿਰਫ ਦਿਖਾਵੇ ਲਈ ਕਰ ਰਹੀ ਹੈ। ਜਦੋਂ ਅਸੀਂ ਜਾ ਜਾਵਾਂਗੇ ਉੱਥੇ ਤਾਂ ਸਰਕਾਰ ਸਾਨੂੰ ਜਾਂ ਤਾਂ ਸਾਡੀ ਗੱਲਬਾਤ ਰਹੇ ਮਸਲੇ ਨੂੰ ਹੱਲ ਕਰੂਗੀ ਤੇ ਨਹੀਂ ਤਾਂ ਫਿਰ ਸਾਨੂੰ ਰਸਤਾ ਦੇਊਗੀ ਸਰਕਾਰ ਤੇ ਅਸੀਂ ਜਾਵਾਂਗੇ। ਸਾਡਾ ਜਿਹੜਾ ਨਿਸ਼ਾਨਾ ਹੈ ਉਹ ਜੰਤਰ ਮੰਤਰ ਜਾਣ ਦਾ ਦਿੱਲੀ ਦੇ ਵਿੱਚ, ਤੇ ਸਰਕਾਰ ਠੀਕ ਹੈ ਦਿਖਾਵੇ ਦੇ ਤੌਰ ਤੇ ਕਰਦੀ ਆ, ਪਰ ਪਹਿਲੀ ਗੱਲ ਤਾਂ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ ਤੇ ਫਿਰ ਲੋੜ ਪਈ ਤਾਂ ਮੌਕੇ ਤੇ ਦੇਖੋ ਹੁਣ ਕਿਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ, ਮੈਂ ਤਾਂ ਉਹਦਾ ਨਹੀਂ ਕਹਿ ਸਕਦਾ। ਪਰ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ ਲੜਨ ਵਾਸਤੇ ਨਹੀਂ ਆਏ, ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦੇ ਹੱਕ ਮੰਗਣ ਵਾਸਤੇ ਆਏ ਹਾਂ ਤੇ ਸਰਕਾਰ ਨੂੰ ਸਾਡੇ ਹੱਕ ਦੇ ਕੇ ਸਾਡੀਆਂ ਜਾਇਜ਼ ਮੰਗਾਂ ਨੂੰ ਮੰਨ ਕੇ ਸਾਨੂੰ ਉੱਥੋਂ ਵਾਪਸ ਘਰਾਂ ਨੂੰ ਮੋੜ ਦੇਣਾ ਚਾਹੀਦਾ, ਲੋਕਾਂ ਨੂੰ ਬੇ ਵਕਤ ਪਰੇਸ਼ਾਨ ਨਾ ਕੀਤਾ ਜਾਵੇ।
ਹਾਂ ਜੀ, ਅਸੀਂ ਦਿੱਲੀ ਚੱਲੇ ਆਂ। ਬਹੁਤ ਵਾਰੇ ਹੋ ਗਏ, ਸੱਤਰ ਵਾਰੇ ਹੋ ਗਏ, ਸਾਡਾ ਹੱਕ ਸਾਨੂੰ ਨਹੀਂ ਦਿੱਤਾ। ਅਸੀਂ ਕੋਈ ਭੀਖ ਮੰਗਣ ਨਹੀਂ ਜਾਂਦੇ, ਆਪਦਾ ਹੱਕ ਮੰਗਣ ਜਾਂਦੇ ਹਾਂ। ਕੋਈ ਸਾਡੇ ਕੋਲੇ ਅਸਲਾ ਨਹੀਂ, ਖਾਲੀ ਹੱਥ ਹੈ। ਜਿਵੇਂ ਸਾਨੂੰ ਸਰਕਾਰ ਜਿਹੜੇ ਹਿਸਾਬ ਨਾਲ ਟਪਾਊਗੀ, ਉਸੇ ਹਿਸਾਬ ਨਾਲ ਟੱਪਣ ਨੂੰ ਤਿਆਰ ਹਾਂ ਅਸੀਂ।
ਜੇ ਬਾਪੂ ਰੋਕਣਗੇ ਜਿਵੇਂ ਉਹ ਬੈਰੀਕੇਡ,
ਤੇ ਰੋਕਣਗੇ ਰੋਕਣਗੇ ਤਾਂ ਗੋਲੀਆਂ ਫੌਜ ਲਾਈ ਜਾਂਦੇ, ਗੋਲੀ ਮਾਰਨ ਉਹਦੇ ਆਪ ਘਰਦਿਆਂ ਨੂੰ ਕਹਿ ਦਾਂਗੇ, ਮੂੰਹ ਵਿਖਾਵਾਂਗੇ ਜਾ ਕੇ ਵੀ ਅਸੀਂ ਪਹਿਲੀ ਹਾਰ ਕੇ ਆ ਗਏ ਜਾਂ ਕੇਸ ਹਾਰ ਕੇ ਆ ਕੇ ਨਹੀਂ ਵਿਖਾਉਂਦੇ, ਜਾ ਕੇ ਮਰ ਕੇ ਜਾਵਾਂਗੇ।
ਸਰਕਾਰ ਦੀਆਂ ਤਿਆਰੀਆਂ, ਪਿੰਡ ਦੋਦਾ, ਨਾਮ ਮੇਰਾ ਇੰਦਰ ਸਿੰਘ ਹੈ। ਅਸੀਂ ਕੋਈ ਸਰਕਾਰ ਨਾਲ ਲੜਨ ਨਹੀਂ ਚੱਲੇ ਤੇ ਨਾ ਭੀਖ ਮੰਗਣ ਚੱਲੇ ਆ, ਅਸੀਂ ਹੱਕ ਮੰਗਣ ਚੱਲੇ ਆ। ਸਾਡੀਆਂ ਜਿਹੜੀਆਂ ਮੰਗਾਂ ਕਿਸਾਨਾਂ ਦੇ ਪਾਏ ਆ ਕਰ ਉਹਨਾਂ ਨੇ ਪਰਚੇ, ਉਹ ਵਾਪਸ ਕਰਾਉਣ ਚੱਲੇ ਆ। ਜਿਹੜੇ ਸਾਡੇ ਲਿਖਤ ਹੋਈ ਸੀ ਉਹਨਾਂ ਨਾਲ ਬਹਿ ਕੇ ਵੀ ਤੁਹਾਡੀਆਂ ਮਨਜ਼ੂਰ ਕਰਾਂਗੇ, ਕੋਈ ਨਹੀਂ ਕਰੀ। ਸਾਨੂੰ ਉੱਥੋਂ ਮਿੱਠੀਆਂ ਗੋਲੀਆਂ ਦੇ ਕੇ ਸਰਕਾਰ ਤੋਰਦੇ, ਹੁਣ ਮਿੱਠੀਆਂ ਨਹੀਂ ਖਾਣੀਆਂ, ਅਸੀਂ ਜ਼ਹਿਰ ਵਾਲੀਆਂ ਖਾ ਕੇ ਤੁਰਾਂਗੇ।
ਤੇ ਬਾਪੂ ਜਿਹੋ ਜਿਹੇ ਪ੍ਰਬੰਧ ਨੇ ਉਹ ਜਿਸ ਤਰ੍ਹਾਂ ਲੱਗਦਾ ਉਹ ਰੋਕਣ ਵਾਲੇ ਬੜੇ ਪ੍ਰਬੰਧ ਨੇ।
ਤੋੜਾਂਗੇ ਨਾ ਤੋੜਾਂਗੇ ਤਾਂ ਫਿਰ ਪਛਾਣ ਨਹੀਂ ਹਟਦੇ ਅਸੀਂ। ਅਸੀਂ ਉਹ ਗੱਲ ਨਹੀਂ ਮਾਈ ਭਾਗੋ ਨੇ ਜਿਵੇਂ ਮੋੜੇ ਸੀ ਨਾ ਮਾਨਸਰ ਦੇ, ਉਵੇਂ ਨਹੀਂ ਮੁੜਦੇ ਅਸੀਂ। ਅਸੀਂ ਤਾਂ ਫਿਰ ਸਿੱਧੇ ਚੱਲਾਂਗੇ।
ਬਾਪੂ ਉਮਰ ਕਿੰਨੀ ਆ ਤੁਹਾਡੀ ਜਿਹੜੇ ਚੱਲੇ ਹੋ?
ਮੇਰੀ ਉਮਰ ਹੁਣ ਨੱਬੇ ਸਾਲ ਦੀ ਹੋ ਗਈ ਜੀ।
ਓਕੇ, ਤੇ ਬਾਪੂ ਜਜ਼ਬਾ ਉਵੇਂ ਹੀ ਆ, ਕਿਵੇਂ ਲੱਗਦਾ ਜੀ?
ਜਜ਼ਬਾ ਮੈਨੂੰ ਇਹ ਗਰੀਬੀ ਦੇ ਵਿੱਚ ਹੈ ਵੀ ਮਗਰਲੇ ਨਾ ਮਾਰੋ, ਆ ਮਰ ਜਾਓ।
ਓਕੇ।
ਸਾਡਾ ਜਜ਼ਬਾ ਇਹ ਹੈ ਵੀ ਜਿਹੜੇ ਮਗਰ ਬੱਚੇ ਆ ਨਾ, ਉਹਨਾਂ ਦਾ ਭਵਿੱਖ ਨਾ ਖਰਾਬ ਕਰੋ। ਐਮ ਏ ਬੀ ਏ ਕਰੀ ਫਿਰਦੇ ਆ ਉਹ, ਸਾਡੀ ਕੋਈ ਬਾਤ ਨਹੀਂ ਸੁਣ ਰਿਹਾ ਤੇ ਅਸੀਂ ਫਿਰ ਮਰਨ ਵਾਸਤੇ ਆ, ਮੁੜੇ ਹੋਰ ਅਸੀਂ ਕਰਨ ਵਾਸਤੇ ਆ। ਆਹ ਨੌਜਵਾਨ ਤਾਂ ਨਹੀਂ ਮਰਾਉਣੇ ਅਸੀਂ, ਅਸੀਂ ਆਪ ਮਰਾਂਗੇ।
ਆ ਬਈ ਇਸ ਉਮਰ 'ਚ ਉੱਥੇ ਚੱਲੇ ਹੋ, ਕਿੱਥੇ ਘਰੇ ਬੰਦਾ ਬਜ਼ੁਰਗ ਬਹਿੰਦੇ, ਅਗਲੇ ਕਹਿੰਦੇ ਤੁਹਾਡੀ ਉਹ ਉੱਥੇ ਚੱਲੇ ਹੋ।
ਬਜ਼ੁਰਗ ਆਪੇ ਬੱਚੇ ਸੰਭਾਲਣਗੇ, ਕਰੋ ਸਪੈਂਟ ਆ ਜਮਾਂ ਇਸੇ ਕੰਮ ਤੇ ਧਰਨਿਆਂ ਤੇ ਜਾਣ ਵਾਲੇ ਆ।
ਅਸੀਂ ਦਿੱਲੀ ਚੱਲੇ ਆ। ਜੋ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਚੱਲੇ ਆ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣ ਚੱਲੇ ਆ, ਲਖਮੀਰਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿਵਾਉਣ ਵਾਸਤੇ ਚੱਲੇ ਆ। ਅਸੀਂ ਜਿੱਤ ਕੇ ਮੁੜਾਂਗੇ।
ਬਾਈ ਜੀ, ਜਿਹੋ ਜਿਹੇ ਪ੍ਰਬੰਧ ਨੇ, ਲੱਗਦਾ ਪਹੁੰਚ ਜਾਓਗੇ ਦਿੱਲੀ? ਬਾਰਡਰਾਂ ਤੇ ਤਾਂ ਸਖਤੀ ਬੜੀ ਹੈ।
ਹਰ ਹਾਲਤ 'ਚ ਪਹੁੰਚਾਂਗੇ ਜੀ। ਅੱਗੇ ਵੀ ਕਰੇ ਸੀ ਪ੍ਰਬੰਧ, ਐਤਕੀ ਵੀ ਕੀਤੇ ਆ, ਜਾਵਾਂਗੇ ਤਾਂ ਉਹ ਪ੍ਰਮਾਤਮਾ ਤੇ ਭਰੋਸਾ ਸਾਨੂੰ, ਜ਼ਰੂਰ ਜਾਵਾਂਗੇ।